ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਆਪਾਂ ਪਹੁੰਚੇ ਹਾਂ ਕ੍ਰਿਸ਼ਨਾ ਮੋਟਰਜ਼ ਮਲੋਟ, ਜਿੱਥੇ ਆਪਾਂ ਪਿਛਲੇ ਦਿਨੀ ਇੱਕ ਨਾ ਵੀਡੀਓ ਪਾਈ ਸੀ Zelio Gracie ਨੂੰ ਲੈ ਕੇ। ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਕਮੈਂਟ ਆਏ ਤੇ ਤੁਸੀਂ ਬਹੁਤ ਸਾਰਾ ਪਿਆਰ ਵੀਡੀਓ ਤੇ ਦਿੱਤਾ, ਬਹੁਤ ਵੀਡੀਓ ਲੋਕਾਂ ਨੇ ਦੇਖੀ, ਸੋ ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਉਸੇ ਕੰਪਨੀ ਵੱਲੋਂ ਇੱਕ ਹੋਰ ਨਵਾਂ ਤੋਹਫਾ ਜਾਰੀ ਕੀਤਾ ਹੈ, ਜਿਹੜਾ ਕਿ ਵਾਕਿਆ ਹੀ ਇੱਕ ਤੋਹਫਾ ਹੈ। ਸੋ ਇਹ ਵੀ ਸਕੂਟਰ ਉਹਦੇ ਰੇਟ ਨਾਲੋਂ ਘੱਟ ਹੈ, ਮਤਲਬ ਰੇਟ ਘੱਟ ਹੈ, ਕੁਆਲਿਟੀ ਸੇਮ ਹੈ। ਸੋ ਬਹੁਤ ਚੱਲਣ ਵਾਲਾ ਮਾਡਲ ਹੈ, ਬਹੁਤ ਵਧੀਆ ਮਾਡਲ ਬਣਾਇਆ। ਡਿਜ਼ਾਈਨ ਦੇਖੋ ਇਹਦਾ ਕਿੰਨਾ ਵਧੀਆ ਹੈ। ਸੋ ਕੀ ਇਹਦੀਆਂ ਖਾਸੀਅਤਾਂ ਹੈ, ਇਹਦੇ ਵਿੱਚ ਕੀ ਉਹਦੇ ਨਾਲੋਂ ਵੱਖਰਾ ਹੈ, ਆਜੋ ਫਿਰ ਮਿਲਾਉਣੇ ਅੱਜ ਤੁਹਾਨੂੰ ਦੁਬਾਰਾ ਗਗਨ ਜੀ ਨਾਲ ਤੇ ਦੇਖਦੇ ਹਾਂ ਕੀ ਇਹਦੀ ਖਾਸੀਅਤ ਹੈ, ਕੀ ਇਹਦੇ ਫੀਚਰ ਹੈ, ਸਾਰਾ ਕੁਝ ਦੱਸਣਗੇ ਆਪਾਂ ਨੂੰ। ਕੀ ਹਾਲ ਚਾਲ ਹੈ ਗਗਨ ਜੀ?
ਸਰ ਵਧੀਆ ਜੀ, ਤੁਸੀਂ ਦੱਸੋ? ਫੀਚਰ ਵਗੈਰਾ ਸਭ ਕੁਝ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ, ਜਿਹੜਾ ਆਪਣਾ ਮਾਡਲ ਹੈ ਨਿਊ ਲਾਂਚ ਹੋਇਆ ਹੈ ਮਲੋਟ ਦੇ ਵਿੱਚ, ਸਿਰਫ ਆਪਣੇ ਕੋਲ ਆਇਆ, ਹੋਰ ਕਿਸੇ ਵੀ ਬ੍ਰਾਂਡ ਦਾ ਇਹ ਮਾਡਲ ਨਹੀਂ ਬਣਿਆ। ਠੀਕ ਹੈ, ਕੁਆਲਿਟੀ ਵਜੋਂ ਬਹੁਤ ਜ਼ਿਆਦਾ ਬੈਟਰ ਹੈ ਤੇ ਬੜੀ ਸੁਪੀਰੀਅਰ ਕੁਆਲਿਟੀ ਲੱਗੀ ਹੈ। ਟਾਇਰ ਵੀ ਸੀਟ ਦੇ ਹੈ, ਸਸਪੈਂਸ਼ਨ ਜਿਹੜਾ ਆਇਆ ਉਹ ਟੈਲੀਸਕੋਪਿਕ ਆਇਆ, ਸੇਮ ਉਹੀ ਚੀਜ਼ ਜਿਵੇਂ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ।
ਹੂੰ
ਫਾਈਬਰ ਦੀ ਕੁਆਲਿਟੀ ਹੈ ਬੜੀ, ਹੁਣ ਐਤਕੀ ਸੁਪੀਰੀਅਰ ਆਈ ਹੈ, ਮਤਲਬ ਕਿ ਇੱਕ ਨੱਕੇ ਨੂੰ ਦੂਸਰੇ ਨੱਕੇ ਨਾਲ ਜੋੜੋਗੇ ਤੇ ਇਹਦਾ ਮਤਲਬ ਇਹ ਨਹੀਂ ਕਿ ਬ੍ਰੇਕ ਹੋ ਜਾਏਗਾ, ਬੜੀ ਮਤਲਬ ਕਿ ਸਟ੍ਰੈਚੇਬਲ ਫਾਈਬਰ ਆਇਆ।
ਅੱਛਾ, ਬਾਕੀ ਹੂੰ
ਹਾਂਜੀ, ਬਾਕੀ ਡਿਜੀਟਲ ਮੀਟਰ ਆਇਆ, ਠੀਕ ਹੈ ਜੀ। ਲੌਕ ਸੈੱਟ ਬੜਾ ਕਿ ਆਪਣੇ ਵਧੀਆ ਆ ਗਿਆ, ਡਿੱਗੀ ਸਪੇਸ ਬਹੁਤ ਆ ਗਈ, ਲੈਗ ਸਪੇਸ ਬਹੁਤ ਜ਼ਿਆਦਾ ਆ ਗਈ, ਦਸ ਇੰਚੀ ਟਾਇਰ ਆ ਗਿਆ।
ਹੂੰ ਅੱਛਾ, ਦਸ ਇੰਚੀ ਟਾਇਰ ਆ ਇਹਦਾ।
ਹਾਂਜੀ, ਦਸ ਇੰਚੀ ਟਾਇਰ ਹੈ।
ਅੱਛਾ, ਤੇ ਲਾਈਟ ਬੜੀ ਵਧੀਆ ਬਣਾਈ ਹੈ ਇਹਦਾ ਗੱਡੀਆਂ ਦੀ ਹੈ ਨਾ, ਜਾਂ ਜਿਵੇਂ ਆਈ ਕਿਊਬ ਵਗੈਰਾ ਜਾਂ
ਲਾਈਟ ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਜਿਹੜਾ ਆਪਣਾ T V S ਦਾ ਮਾਡਲ ਆਉਂਦਾ ਆਈ ਕਿਊਬ, ਉਹਦੇ ਵਰਗੀ ਸੇਮ ਮਾਡਲ ਬਣਾਇਆ।
ਹਾਂ
ਮਤਲਬ ਕਿ ਕੁਝ ਪਾਰਟ ਐਵੇਂ ਦੇ ਹੈਗੇ ਜਿਹੜੇ ਆਪਣੇ T V S ਦੇ ਵਿੱਚ ਜਿਹੜੇ ਆਉਂਦੇ ਆ, ਉਹ ਆਪਣੇ ਇਸ ਮਾਡਲ ਦੇ ਵਿੱਚ ਆਏ।
ਇਸ ਮਾਡਲ ਦੇ ਵਿੱਚ ਆਏ ਆ।
ਹਾਂਜੀ, ਵੀ Zelio ਦੇ ਵਿੱਚ ਹਰ ਇੱਕ ਮਾਡਲ ਦੇ ਵਿੱਚ ਆਉਂਦੇ ਆ।
ਹੂੰ ਤੇ
ਹਾਂਜੀ, ਆ ਵੇਖੋ L E D ਹੈ, L E D same iCube ਵਾਂਗੂ ਆਈ ਹੈ।
ਹਾਂ, ਅੱਛਾ,
ਟਾਇਰ ਸੀਟ ਕੰਪਨੀ ਦੇ ਲੱਗੇ ਹੈ, ਟੈਲੀਸਕੋਪਿਕ ਸ਼ੋਕਰ T V S ਦੇ ਵਿੱਚ ਆਉਂਦਾ ਹੈ, ਆਪਣੇ Zelio ਦੇ ਵਿੱਚ ਆ ਗਿਆ।
ਠੀਕ ਹੈ। ਹੂੰ ਤੇ ਬਾਕੀ ਇਹਦਾ ਜਿਹੜਾ ਸ਼ੌਕਰ ਵਗੈਰਾ ਜਿਹੜੇ ਆਹ ਹੈਗੇ ਆ, ਇਹ
ਹਾਂਜੀ, ਸ਼ੋਕਰ ਵਗੈਰਾ ਟੈਲੀਸਕੋਪਿਕ ਸ਼ੋਕਰ ਹੈ, ਸੇਮ ਉਹੀ ਸਸਪੈਂਸ਼ਨ ਹੈ, ਫਰੰਟ ਟੈਲੀਸਕੋਪਿਕ ਹੈ, ਰੀਅਰ ਹਾਈਡ੍ਰੋਲਿਕ ਸ਼ੋਕਰ ਹੈ, ਟਿਊਬਲੈਸ, ਸਭ ਦੇ ਵਿੱਚ ਟਿਊਬਲੈਸ ਹੈ।
ਟਿਊਬਲੈਸ ਟਾਇਰ ਹੈ।
ਹਾਂਜੀ ਹਾਂਜੀ,
ਤੇ ਬਾਕੀ ਹੋਰ ਕਿੰਨੀਆਂ ਬੈਟਰੀਆਂ ਨਾਲ ਆਉਂਦੀ ਹੈ ਵੀ ਇਹ ਤੇ ਕਿੰਨੇ ਕੁ?
ਹੋਰ ਇਹ ਵੇਖੋ ਜੀ ਕਿ ਆਪਣੇ ਆਉਣ ਨੂੰ ਪੰਜ ਬੈ ਇਹ ਚਾਰ ਬੈਟਰੀ 'ਚ ਵੀ ਆਉਂਦਾ ਤੇ ਪੰਜ ਬੈਟਰੀ 'ਚ ਵੀ ਆਉਂਦਾ ਹੈ।
ਅੱਛਾ,
ਚਾਰ ਦੇ ਵਿੱਚ ਐਵਰੇਜ ਘੱਟ ਮਿਲਦੀ ਹੈ, ਸੋ ਪੰਜ ਬੈਟਰੀਆਂ ਬੈਟਰ ਹੈ।
ਠੀਕ ਹੈ,
ਮਤਲਬ ਕਿ ਆਪਾਂ ਨੂੰ ਪੰਜ ਬੈਟਰੀ ਤੁਸੀਂ ਰਖਾਓਗੇ, ਸੱਠ ਸੱਤਰ ਦੀ ਐਵਰੇਜ ਮਿਲ ਜਾਂਦੀ ਹੈ, ਤੇ ਹਰ ਇੱਕ ਕਸਟਮਰ ਨੂੰ ਸੱਠ ਸੱਤਰ ਦੀ ਐਵਰੇਜ ਚਾਹੀਦੀ ਚਾਹੀਦੀ ਹੈ।
ਠੀਕ ਹੈ, ਠੀਕ ਹੈ, ਮਤਲਬ ਸੱਠ ਸੱਤਰ ਜਾਂਦੀ ਆ।
ਚਾਲੀ ਸੱਠ ਸੱਤਰ ਜਾਂਦੀ ਹੈ ਨਾਰਮਲੀ।
ਅੱਛਾ, ਤੇ ਪਿਛਲਾ ਸਸਪੈਂਸ਼ਨ ਇਹਦਾ ਵੀ ਜਿਵੇਂ ਪਿੱਛੇ?
ਹਾਂਜੀ, ਪਿਛਲਾ ਸਸਪੈਂਸ਼ਨ ਜਿਹੜਾ ਸ਼ੋਕਰ ਆਇਆ ਹੈ, ਉਹ ਆਇਆ ਹਾਈਡ੍ਰੋਲਿਕ, ਟੈਲੀਸਕੋਪਿਕ ਦੇ ਵਿੱਚ ਹੀ ਹੁੰਦੇ ਆ, ਉਹ ਹਾਈਡ੍ਰੋਲਿਕ ਸ਼ੋਕਰ ਹੁੰਦੇ ਪਿਛਲੇ, ਤੇ ਦਸ ਇੰਚ ਟਾਇਰ ਹੈ ਪਿਛਲਾ ਵੀ ਆਪਣਾ।
ਅੱਛਾ, ਹਾਈਡ੍ਰੋਲਿਕ ਹੈ। ਠੀਕ ਹੈ, ਠੀਕ ਹੈ। ਤੇ ਪਿੱਛੋਂ ਬੜਾ ਯਾਰ ਸੋਹਣਾ ਬਣਾਇਆ ਇਹਨਾਂ ਨੇ ਯਾਰ, ਹਨਾ?
ਹਾਂਜੀ ਹਾਂਜੀ ਹਾਂਜੀ, ਪਿੱਛੋਂ ਬਹੁਤ ਵਧੀਆ ਬਣਾਇਆ, ਚੌਰਸ ਜਿਹਾ ਬਣਾਇਆ ਤੇ ਕਿੰਨਾ ਆਪਣਾ ਇੱਕ ਛੋਟਾ ਜਿਹਾ ਮਾਡਲ ਹੀ ਬਣਾਇਆ, ਉਵੇਂ ਜਿਵੇਂ ਸੇਮ ਆਪਣਾ ਗ੍ਰੇਸੀ ਪਲੱਸ ਸੀਗਾ, ਲਿਟਲ ਗ੍ਰੇਸੀ ਸੀ, ਉਹਦੇ ਵਰਗਾ ਹੀ ਸੇਮ ਮਾਡਲ ਬਣਾਇਆ।
ਹਾਂ ਹਾਂ ਹਾਂ, ਲਿਟਲ ਗ੍ਰੇਸੀ। ਹੂੰ
ਬਾਕੀ ਜਾਨ ਵਗੈਰਾ ਸਭ ਵੱਡੇ ਮਾਡਲਾਂ ਵਾਲੀ ਹੈ, ਵੇਖਣ ਦੇ ਵਿੱਚ ਛੋਟਾ ਬਣਾਇਆ।
ਠੀਕ ਹੈ।
ਹਾਂਜੀ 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 ਹਾਂਜੀ, ਇਹ ਪਿਲੀਅਨ ਹੈਂਡਲ ਵਾਂਗੂ।
ਹਾਂ, ਤੇ ਪਿੱਛੇ ਆ ਜਿਵੇਂ ਕਵਰ ਆ ਹਨਾ, ਬੈਕ ਸੀਟ ਕਵਰ ਆ ਗਿਆ ਤੇ ਆ ਜਿਹੜਾ ਉਹਦੇ ਨਾਲ ਜਿਹੜਾ ਸਟੈਂਡ ਲਾਇਆ, ਬੜਾ ਹੈਵੀ ਜਿਹਾ ਲਾਇਆ, ਕੋਈ ਐ ਨਹੀਂਗਾ ਵੀ ਬੱਚੇ ਨੇ ਚਲਾਉਣੀ ਹੈ ਤੇ ਹੌਲੀ ਬਣਾਤੀ।
ਹਾਂ, ਹੈਵੀ ਦੇ ਵਿੱਚ ਬੜਾ ਲਾਇਆ, ਪਿਓਰ ਮੈਟਲ ਹੈ, ਪਿਓਰ ਮੈਟਲ ਹੈ।
ਹਾਂ ਹੂੰ ਹਾਂ, Pure metal.
ਮਤਲਬ ਕਿ ਇੱਕ ਕਹਿੰਦੇ ਦੇਗੀ ਲਾ ਦਿੰਦੇ ਆ, ਦੇਗੀ ਨਹੀਂ ਕਿ ਪਿਓਰ ਮੈਟਲ ਹੈ। ਹਾਂਜੀ,
ਤੇ ਜਿਹੜੀ ਕੁਆਲਿਟੀ ਵੀ ਸੁੱਚਾਂ ਦੀ ਹੈ, ਕੋਈ ਐਵੇਂ ਮਾੜੀ ਤਾਂ ਨਹੀਂ ਇਹ? ਇਹ ਉਹਦੇ ਵਾਂਗੂ ਵਧੀਆ ਨਾ?
ਮੈਂ ਕਹਿੰਦਾ ਜੀ ਹਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਆਪਣੀ ਹਰ ਇੱਕ ਚੀਜ਼ ਵਿੱਚ ਸੁਪੀਰੀਅਰ ਕੁਆਲਿਟੀ ਲਾਈ ਹੋਈ ਹੈ।
ਹਾਂ।
Zelio ਆਪਦੀ ਕੁਆਲਿਟੀ ਦੇ ਵਿੱਚੋਂ ਕੋਈ ਕੰਪਰੋਮਾਈਜ਼ ਨਹੀਂ ਕਰਦਾ, ਕਿਸੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦਾ।
ਹੂੰ
ਉਹਨੇ ਆਪਦੀ ਕੁਆਲਿਟੀ ਦੇਣੀ ਦੇਣੀ ਹੈ, ਚਾਹੇ ਮਾਡਲ ਸਸਤਾ ਬਣਾ ਰਹੀ ਹੈ, ਚਾਹੇ ਮਹਿੰਗਾ ਬਣਾ ਰਹੀ ਹੈ, ਪਰ ਉਹਨੇ ਆਪਦੀ ਕੁਆਲਿਟੀ ਦੇਣੀ ਦੇਣੀ ਹੈ।
ਹੂੰ
ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮਲੋਟ ਦੇ ਵਿੱਚ ਆਪਣੀ ਕਿ ਆਪਣੇ Zelio ਦੀ ਮਾਰਕੀਟ ਬਹੁਤ ਬਣ ਗਈ ਹੈ।
ਬਹੁਤ ਜ਼ਿਆਦਾ। ਕਾਫੀ ਜਣਿਆਂ ਨੂੰ ਇਹ ਲੱਗਦਾ ਹੁੰਦਾ ਹੈ ਵੀ Zelio company China ਦੀ ਹੈ ਤੇ ਚਾਈਨਾ ਦੀ ਕਰਕੇ ਵੀ ਖੜਕੂਗੀ ਜਾਂ ਕੋਈ ਕੁਛ, ਜਿਵੇਂ ਪਹਿਲਾਂ ਇੱਕ ਲੱਖ ਦੀਆਂ ਜਿਵੇਂ ਚਾਰ ਵੀ ਦੇਈ ਜਾਂਦੇ ਆ, ਤਿੰਨ ਵੀ ਦੇਈ ਜਾਂਦੇ ਆ, ਉਹ ਕੁਆਲਿਟੀ ਇਹ ਸਮਝਦੇ ਆ। ਸੋ ਮਾੜਾ ਜਿਹਾ ਦੱਸਿਓ ਜੀ ਵੀ।
ਨਹੀਂ, ਹਾਂਜੀ, ਦੱਸਦੇ। ਇਹਦੇ ਵਿੱਚ ਕੀ ਹੁੰਦਾ ਹੈ, ਜਿਹੜਾ ਆਪਣਾ Zelio ਦਾ ਬ੍ਰਾਂਡ ਹੈ, ਇਹ ਇੱਕ ਇੰਡੀਅਨ ਬ੍ਰਾਂਡ ਹੈ। ਇਹਨੂੰ ਜੇ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ, ਉੱਥੇ ਵੀ ਇੱਕ hundred percent Indian brand show ਕਰਦਾ ਹੈ।
ਅੱਛਾ।
ਵੇਖੋ, ਮੈਂ ਝੂਠ ਬੋਲੂੰਗਾ, ਦੂਸਰਾ ਡੀਲਰ ਝੂਠ ਬੋਲ ਦੂਗਾ ਵੀ ਇਹ ਚਾਈਨਾ ਮੇਡ ਬ੍ਰਾਂਡ ਹੈ, ਗੂਗਲ ਝੂਠ ਨਹੀਂ ਬੋਲ ਸਕਦਾ।
ਹਾਂ, ਹੂੰ
ਗੂਗਲ ਤੇ ਵਿੱਚ ਮੈਨੂਫੈਕਚਰਿੰਗ Zelio search ਕਰੋ, ਉਹਦੇ ਤੇ ਇੰਡੀਅਨ ਬ੍ਰਾਂਡ ਹੰਡਰਡ ਪਰਸੈਂਟ ਸ਼ੋ ਕਰਦਾ ਹੈ, ਠੀਕ ਹੈ ਨਾ?
ਹੂੰ ਹੂੰ
ਦੋ ਹਜ਼ਾਰ ਇੱਕੀ ਦੇ ਵਿੱਚ ਇਹ ਟੋਟਲੀ ਇੱਕ ਇੰਡੀਅਨ ਬ੍ਰਾਂਡ ਬਣ ਗਿਆ ਸੀਗਾ ਆਪਣੇ Zelio ਦਾ।
ਅੱਛਾ, Zelio, ਠੀਕ ਹੈ।
ਹਾਂਜੀ, Zelio ਦਾ ਟੋਟਲੀ ਦੋ ਹਜ਼ਾਰ ਇੱਕੀ ਦੇ ਵਿੱਚ ਇੰਡੀਅਨ ਬ੍ਰਾਂਡ ਬਣ ਗਿਆ ਸੀ।
ਹਾਂ
ਹਾਂਜੀ, ਠੀਕ ਹੈ। ਬਾਕੀ ਆਪਾਂ ਕੁਆਲਿਟੀ ਦੀ ਗੱਲ ਕਰ ਰਹੇ ਹਾਂ, ਕੁਆਲਿਟੀ ਵਜੋਂ ਮੇਰੀ ਗਾਰੰਟੀ ਹੈ, ਜੇ ਮੇਰੇ ਬਰਾਬਰ ਦੀ ਕੁਆਲਿਟੀ ਕਿਤੇ ਵੀ ਮਤਲਬ ਕਿ ਡੀਲਰ ਕੋਲੇ ਮਿਲਦੀ ਹੈ, ਕਿਤੇ ਵੀ ਸ਼ਹਿਰ ਦੇ ਵਿੱਚ ਮਿਲਦੀ ਹੈ, ਮੈਂ ਕਹਿੰਦਾ ਗੱਡੀ ਦੇ ਵਿੱਚ ਜਿੰਨਾ ਉਹ ਬੰਦਾ ਕਹੇਗਾ ਡਿਸਕਾਊਂਟ ਮੈਂ ਓਨਾ ਕਰੂੰਗਾ।
ਹੂੰ ਲੁੱਕ ਅੱਜ ਕੱਲ੍ਹ ਨਾ ਸੇਮ ਆ ਰਹੀ ਹੈ ਵੀ ਜਿਵੇਂ ਇਹਦੀ ਲੁੱਕ ਕੋਈ ਹੋਰ ਵੀ ਦੇ ਦੂ ਕੋਈ। ਕਈ ਚਾਈਨਾ ਦੀਆਂ ਕੰਪਨੀਆਂ ਜਿਹੜੀਆਂ ਇਹਨਾਂ ਵਰਗੀਆਂ ਹੀ ਬਣਾਈ ਜਾਂਦੀਆਂ।
ਹਾਂਜੀ
ਇੱਕ ਕਿਸੇ ਵੀ ਜਿਵੇਂ Zelio ਦੇ ਹੁਣ ਆਪਾਂ ਮਲੋਟ ਖੜੇ ਆ, ਇੱਕ ਵਾਰੀ ਆ ਕੇ ਸਕੂਟਰ ਦੇਖੋ, ਸਕੂਟਰ ਦੀ ਕੁਆਲਿਟੀ ਦੇਖੋ ਇਹਨਾਂ ਤੋਂ, ਮੈਂ ਕਹੂੰਗਾ ਵੀ ਚਲਾ ਕੇ ਵੀ ਵੇਖੋ, ਤੁਸੀਂ ਚੈੱਕ ਕਰ ਸਕਦੇ ਹੋ ਜੀ ਚਲਾ ਚਲੂ ਕੇ, ਹਨਾ?
ਹਾਂਜੀ ਹਾਂਜੀ ਜ਼ਰੂਰ ਜੀ, ਜ਼ਰੂਰ ਜ਼ਰੂਰ। ਆਪਣੇ ਕੋਲੇ ਜੇ ਕਿਸੇ ਟਾਈਮ ਡੈਮੋ ਮਾਡਲ ਨਹੀਂ ਖੜਾ, ਮੈਂ ਆਪਦੀ ਨਵੀਂ ਗੱਡੀ ਦੇ ਵਿੱਚ ਬੈਟਰੀ ਰੱਖ ਕੇ ਟਰਾਈ ਵੀ ਦਵਾ ਦੂੰਗਾ, ਐਡੀ ਵੀ ਕੋਈ ਚੱਕਰ ਹੈ ਨਹੀਂਗਾ।
ਹੂੰ ਉਹ ਵੀ ਚਲਾ ਕੇ ਦੇਖੋ, ਬਸ ਫੇਰ ਕੰਪੇਅਰ ਕਰਿਆ ਕਰੋ, ਆਏ ਨਹੀਂਗਾ ਵੀ।
ਹਾਂਜੀ, ਫਿਰ ਕੰਪੇਅਰ ਕਰਿਆ ਕਰੋ। ਵੇਖੋ, ਕਹਿਣ ਨੂੰ ਕਿ ਆਪਣੇ ਡੀਲਰ ਬਹੁਤ ਕੁਝ ਕਹਿੰਦਾ ਦੂਸਰਾ, ਠੀਕ ਹੈ ਨਾ?
ਹੂੰ
ਦੂਸਰਾ ਡੀਲਰ ਇੱਕ ਡੀਲਰ ਨੂੰ ਡੇਗਣ ਵਾਸਤੇ ਬਹੁਤ ਕੁਝ ਕਹਿੰਦਾ, ਬਟ ਜਿਹੜੀ ਚੀਜ਼ ਦਾ ਪ੍ਰੂਫ ਉਹਦੇ ਵਰਗਾ ਕਿ ਆਪਣੇ ਰੀਸ ਹੈ ਨਹੀਂ, ਠੀਕ ਹੈ ਜੀ?
ਹਾਂ, ਉਹਦੇ ਨਾਲ ਦੀ ਗੱਲ ਨਹੀਂ ਬਣਨੀ।
ਨਹੀਂ, ਉਸ ਹਿਸਾਬ ਨਾਲ ਮੈਂ ਸਭ ਤੋਂ ਪਹਿਲਾਂ ਜਿਹੜਾ ਵੀ ਕਸਟਮਰ ਮੇਰੇ ਕੋਲ ਆ ਕੇ ਕਹਿੰਦਾ ਵੀਰੇ ਚਾਈਨਾ ਮੇਡ ਬ੍ਰਾਂਡ ਹੈ, ਸਭ ਤੋਂ ਪਹਿਲਾਂ ਹੁਣ ਮੈਂ ਗੂਗਲ ਤੇ ਸਰਚ ਕਰਾ ਕੇ ਦਿਖਾਣਾ ਵੀਰੇ ਇੰਡੀਅਨ ਬ੍ਰਾਂਡ ਹੈ।
ਹਾਂ ਹਾਂ
ਬਾਕੀ ਤੁਹਾਨੂੰ ਦੂਸਰਾ ਫਰਕ ਲੱਗਦਾ ਹੈ, ਬੇਸ਼ੱਕ ਜਾ ਕੇ ਟਰਾਈ ਕਰ ਰਹੇ ਹੋ। ਜੇ ਟਰਾਈ ਦੇ ਵਿੱਚ ਕਿਨ ਆਪਣੇ ਪਾਸ ਹੁੰਦੀ ਹੈ ਤਾਂ ਕਿਨ ਆਪਣਾ ਆਫਿਸ ਲਈ ਲਓਗੇ, ਚਾਰ ਬੰਦੇ ਨੂੰ ਗਾਂਹ ਵੀ ਦੱਸੋਗੇ।
ਹੂੰ
ਜੇ ਟਰਾਈ ਦੇ ਵਿੱਚ ਪਾਸ ਨਹੀਂ ਹੋਈ ਤਾਂ ਕਿਨ ਆਪਣੇ ਨਿੰਦਾ ਫਿਰ ਚਲੋ ਹੈਗੀ ਹੈਗੀ ਹੈ, ਬਟ ਮੈਨੂੰ ਇੰਨਾ ਕੁ ਮਾਣ ਹੈ ਮੇਰੀ ਗੱਡੀ ਤੇ ਕਿਨ ਆਪਣੇ ਪਾਸ ਹੀ ਪਾਸ ਹੈ, ਫੇਲ ਨਹੀਂ ਹੁੰਦੀ।
ਹੂੰ ਹੂੰ ਬਾਕੀ ਇਹਦੀ ਮੋਟਰ ਬਾਰੇ ਤੇ ਬੈਟਰੀ ਬਾਰੇ ਵੀ ਥੋੜਾ ਜਿਹਾ।
ਮੋਟਰ ਆਪਣੇ ਕੋਪਰ ਦੀ ਆਏਗੀ ਜੀ, ਪੰਜ ਬੈਟਰੀਆਂ ਹੋਣਗੀਆਂ, ਪੰਜ ਬੈਟਰੀਆਂ ਜੀ, ਸੱਠ ਸੱਤਰ ਦੀ ਐਵਰੇਜ ਮਿਲੇਗੀ।
ਪੰਜ ਬੈਟਰੀਆਂ ਹੈ। ਹੂੰ ਤੇ ਗਾਰੰਟੀ ਵਾਰੰਟੀ ਵੀ ਇਹਦੀ?
ਹਾਂਜੀ, ਗਾਰੰਟੀ ਇੱਕ ਸਾਲ ਦੀ ਰਹੇਗੀ ਬੈਟਰੀ ਦੀ, ਚਾਰਜਰ ਦੀ।
ਠੀਕ ਹੈ,
ਬੈਟਰੀ ਦੀ ਵਿੱਚ ਹੀ ਇਨਕਲੂਡ ਹੈ ਬੈਟਰੀ ਫੁੱਲ ਦੀ ਗਾਰੰਟੀ।
ਠੀਕ ਹੈ।
ਹਾਲਾਂਕਿ ਆਪਾਂ ਨੂੰ ਜਿਹੜੇ ਡੀਲਰ ਹੈ ਐਕਸਟਰਾ ਚਾਰਜਸ ਲੈਂਦੇ, ਉਹ ਫੁੱਲ ਦੀ ਗਾਰੰਟੀ ਲੈਣ ਵਾਸਤੇ, ਆਪਣੇ ਕੋਈ ਇਨਕਲੂਡ ਮਤਲਬ ਕਿ ਜਿਹੜਾ ਹਾਈਡ ਚਾਰਜੇਸ ਹੈ ਨਹੀਂ, ਇਨਕਲੂਡ ਹੈ ਨਹੀਂ, ਇਨਕਲੂਡ ਆਪਣੀ ਬੈਟਰੀਆਂ ਦੀ ਫੁੱਲ ਦੀ ਗਾਰੰਟੀ ਹੈਗੀ।
ਹਾਂ, ਕੋਈ ਹਿਡਨ ਚਾਰਜੇਸ ਨਹੀਂ। ਹਾਂ, ਹੂੰ
ਬੈਟਰੀ ਦੀ, ਚਾਰਜਰ ਦੀ ਇੱਕ ਸਾਲ ਦੀ ਗਾਰੰਟੀ ਹੋਗੀ, ਮੋਟਰ ਦੀ, ਕੰਟਰੋਲਰ ਦੀ, ਚੈਸੀ ਦੀ ਦੋ ਸਾਲ ਦੀ ਗਾਰੰਟੀ, ਦੋ ਸਾਲ ਦੀ ਗਾਰੰਟੀ ਹੈ।
ਇੱਕ ਸਾਲ ਦੀ, ਉਹਦੀ ਦੋ ਸਾਲ ਦੀ ਹੈ। ਹਾਂ, ਠੀਕ ਹੈ।
ਮੋਟਰ ਨੂੰ, ਕੰਟਰੋਲਰ ਨੂੰ ਕੁਛ ਵੀ ਹੁੰਦਾ ਹੈ, ਠੀਕ ਹੈ, ਉਹ ਰਿਪੇਅਰ ਹੋ ਜਾਏਗਾ। ਪਹਿਲੀ ਗੱਲ, ਮੋਟਰ ਨੂੰ, ਕੰਟਰੋਲਰ ਨੂੰ ਕੁਛ ਨਹੀਂ ਹੁੰਦਾ, ਲਾਈਫ ਟਾਈਮ ਤੱਕ ਇਹਨੂੰ ਕੁਛ ਨਹੀਂ ਹੁੰਦਾ ਜਦੋਂ ਤੱਕ ਚਾਰਜ ਹੈ, ਠੀਕ ਹੈ ਨਾ ਜੀ।
ਹਾਂ ਹਾਂ,
ਇਹ ਤਾਂ ਬਸ ਇੱਕ ਫਾਰਮੈਲਿਟੀ ਹੁੰਦੀ ਹੈ ਗਾਰੰਟੀ ਵਾਰੰਟੀ ਦੀਆਂ।
ਠੀਕ ਹੈ।
ਜੇ ਕੁਝ ਹੋਇਆ ਤਾਂ ਬੈਟਰੀ ਨੂੰ ਹੁੰਦਾ, ਉਹ ਐਵਰੇਜ ਘਟਾਉਂਦੀ ਹੁੰਦੀ ਹੈ ਬਸ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ।
ਹਾਂ ਹਾਂ,
ਮੋਟਰ ਕੰਟਰੋਲ ਨੂੰ ਕੁਛ ਨਹੀਂ ਹੁੰਦਾ, ਚਾਰਜਰ ਨੂੰ ਕੁਛ ਨਹੀਂ ਹੁੰਦਾ, ਬੈਟਰੀ ਨੂੰ ਕੁਛ ਨਹੀਂ ਹੁੰਦਾ।
ਸੋ ਉਹੀ ਹੈ, ਇਹਦੇ ਰੱਖ ਰਖਾਵ ਤੇ ਵੀ ਬੜੀ ਜ਼ਰੂਰੀ ਹੁੰਦੀ ਹੈ ਵੀ ਤੁਸੀਂ ਉਹਦੀ ਦੇਖ ਰੇਖ ਕਿਵੇਂ ਕਰਦੇ ਹੋ।
ਸਭ ਤੋਂ ਸਭ ਤੋਂ ਮੇਨ ਪੁਆਇੰਟ ਇਹ ਹੈ ਜੀ, ਜੇ ਤੁਸੀਂ ਕੇਅਰਿੰਗ ਵਗੈਰਾ ਕਰ ਰਹੇ ਹੋ ਸਕੂਟੀ ਦੀ, ਪ੍ਰੋਪਰ ਸਰਵਿਸ ਕਰਵਾ ਰਹੇ ਹੋ, ਕੇਅਰਿੰਗ ਵਗੈਰਾ ਹੋ ਰਹੀ ਹੈ, ਆਪਣੀ ਸਕੂਟੀ ਕਦੇ ਵੀ ਆਪਣਾ ਧੋਖਾ ਨਹੀਂ ਦੇਗੀ ਛੇਤੀ, ਠੀਕ ਹੈ ਨਾ।
ਹਾਂ, ਹੂੰ ਹੂੰ
ਹੁਣ ਕਈਆਂ ਦਾ ਚਲਾਣਾ ਕੀ ਹੁੰਦਾ ਹੈ, ਜੇ ਕਈ ਮਤਲਬ ਕਿ ਆਪਣੇ ਪੇਂਡੂ ਕਸਟਮਰ ਲੈ ਕੇ ਜਾ ਰਹੇ ਹੈ, ਵਾਹਨਾਂ ਦੇ ਵਿੱਚ ਲਾਈ ਫਿਰਦੇ, ਉਹ ਮਿੱਟੀ ਜਿਵੇਂ ਜਿਵੇਂ ਪੈਂਦੀ ਰਹੇਗੀ, ਫਿਰ ਬੈਟਰੀ ਡੈੱਡ ਹੋਣਗੀਆਂ।
ਉਹ ਬੈਟਰੀ ਡੈਡ ਹੋ ਜਾਏ।
ਸਰਵਿਸ ਆਪਾਂ ਕਰਾਣੀ ਤੇ ਫਿਰ ਉਹ ਬੈਟਰੀ ਡੈੱਡ, ਬੋਡੀ ਜਮਾ ਖਤਮ।
ਹਾਂ, ਹੂੰ
ਸੋ ਪ੍ਰੋਪਰ ਸਰਵਿਸ ਕਰਾਓ, ਕੇਅਰਿੰਗ ਵਗੈਰਾ ਹੁੰਦੀ ਰਵੇ ਤੇ ਆਪਣੀ ਸਕੂਟੀ ਕਦੇ ਵੀ ਆਪਣਾ ਧੋਖਾ ਨਹੀਂ ਦੇਗੀ ਤੇ ਪ੍ਰੋਪਰ ਲਾਈਫ ਟਾਈਮ ਚੱਲਦੀ।
ਹੂੰ ਸੋ ਬਸ ਇਹ ਸੀ ਜੀ ਆਪਣੀ ਇਹ ਨਵੇਂ ਸਕੂਟਰ ਤੇ ਵੀਡੀਓ, ਨਵੀਂ ਲਾਂਚਿੰਗ ਹੋਈ ਸੀ, ਹੁਣੇ ਹੁਣੇ ਹੀ ਆਈ ਹੈ ਇਹ, ਆਪਣੀ ਪਹਿਲੀ ਵੀਡੀਓ ਹੀ ਹੈ ਜਿਹੜੀ ਮੇਰਾ ਖਿਆਲ ਆ ਵੀ ਤੁਸੀਂ ਇਹ ਸਕੂਟਰ ਦੀ ਦੇਖੋਗੇ ਤੁਸੀਂ। ਤੇ
ਕਿਸੇ ਵੀ ਸ਼ਹਿਰ ਦੇ ਵਿੱਚ ਹੱਲੇ ਮਾਡਲ ਨਹੀਂ ਉਤਰਿਆ, ਸਭ ਤੋਂ ਪਹਿਲਾਂ ਆਪਣੇ ਮਲੋਟ ਦੇ ਵਿੱਚ ਆਇਆ।
ਬਸ ਤਾਜ਼ਾ ਤਾਜ਼ਾ ਹੀ ਹੈ ਜੀ ਹਜੇ, ਹੁਣ ਅੱਜ ਹੁਣੇ ਹੀ ਆਇਆ ਸੀ ਹਜੇ, ਬਸ
ਹਾਂ, ਅੱਜ ਸਵੇਰ ਸਟਾਕ ਆਇਆ ਤੇ ਅੱਜ ਨਾਲ ਦੇ ਨਾਲ ਆਪਾਂ ਵੀਡੀਓ ਬਣਾ ਨਾਲ ਦੇ ਨਾਲ।
ਨਾਲ ਦੀ ਨਾਲ ਹੀ ਵੀਡੀਓ ਬਣਾਤੀ। ਤੇ ਬਾਕੀ ਦੱਸਿਓ ਕਮੈਂਟਾਂ 'ਚ ਵੀ ਤੁਹਾਨੂੰ ਕਿਵੇਂ ਲੱਗਿਆ ਨਵਾਂ ਮਾਡਲ।
ਓਲਾ ਦੀ ਉੱਪਰ ਵੀ ਇੱਕ ਨੱਬੇ ਲੱਗਦੀ ਹੈ।
ਰੇਟ ਵੀ ਇਹਦਾ ਬੜਾ ਜੈਨੂਅਨ ਜਿਹਾ ਰੇਟ ਦੱਸਣ ਦੇ ਮੁਤਾਬਕ ਪੰਤਾਲੀ ਪੰਜ ਸੌ,
ਹਾਂਜੀ, ਬਸ ਇੰਨੇ ਦੇ ਨੀਅਰ ਅਬਾਊਟ ਇਹਦੇ ਹੀ ਹੈ,
ਹਾਂ ਪੰਤਾਲੀ ਪੰਜ ਸੌ ਦੇ ਆਸੇ-ਪਾਸੇ ਇਹਦਾ ਰੇਟ ਹੈਗਾ।
ਆਸੇ ਪਾਸੇ ਹੀ ਹੈ।
ਉਹਦੇ ਨਾਲੋਂ ਘੱਟ ਹੈ, ਉਹ ਜਿਵੇਂ ਅੜਤਾਲੀ ਦੀ ਸੀ, ਇਹ ਸਾਢੇ ਪੰਤਾਲੀ ਦੀ ਸੀ, ਸੋ ਉਹਦੇ ਨਾਲੋਂ ਵੀ ਵਧੀਆ ਆਪਸ਼ਨ ਬਣ ਜਾਂਦੀ ਹੈ ਘੱਟ ਰੇਟ ਤੇ, ਕੁਆਲਿਟੀ ਉਹ ਹੈ, ਸਾਰਾ ਕੁਝ ਸੇਮ ਚੀਜ਼ ਹੈ।
ਹਾਂ, ਬਾਕੀ ਜਿਵੇਂ ਉਹ ਅੜਤਾਲੀ ਹਜ਼ਾਰ ਪੰਜ ਸੌ ਦੀ ਹੈ। ਹਾਂਜੀ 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 ਪੀਸ ਬਹੁਤ ਵਧੀਆ ਹੈ, ਸੁਪੀਰੀਅਰ ਕੁਆਲਿਟੀ ਦੇ ਵਿੱਚ ਹੈ। ਰੇਟ ਵੇਖ ਕੇ ਚੀਜ਼ ਜੱਜ ਨਾ ਕਰਿਆ ਕਰੋ, ਠੀਕ ਹੈ। ਚੀਜ਼ ਨੂੰ ਜਦੋਂ ਚਲਾਉਂਗੇ ਤੁਹਾਨੂੰ ਉਦੋਂ ਪਤਾ ਲੱਗੇਗਾ ਚੀਜ਼ ਕਿਵੇਂ ਦੀ ਹੈ।
ਹਾਂ, ਬਾਕੀ ਸਮਾਨ ਸਮੂਨ ਰੱਖਣ ਨੂੰ ਆ ਸਪੇਸ ਜਿਹੜਾ ਵਿੱਚ ਹੈਗਾ ਇਹ ਵੀ ਵਧੀਆ ਹੈਗਾ, ਬਹੁਤ ਵਧੀਆ।
ਹਾਂਜੀ
ਸੋ ਮਿਲਦੇ ਆ ਇੱਕ ਛੋਟੀ ਵੀਡੀਓ ਤੁਹਾਡੇ ਵਾਸਤੇ ਇੱਕ ਹੋਰ ਲੈ ਕੇ ਆਵਾਂਗੇ ਵੀ ਇਹਦੇ ਰੱਖ ਰਖਾਵ ਕਿਵੇਂ ਕਰਨਾ ਹੁੰਦਾ ਹੈ, ਬਾਰਿਸ਼ਾਂ ਦੇ ਵਿੱਚ ਤੁਸੀਂ ਜਿਹੜਾ ਇਹਦਾ ਕਿਵੇਂ ਰੱਖ ਰਖਾਵ ਕੀ ਧਿਆਨ ਰੱਖਣਾ, ਪਾਣੀ ਵਿੱਚ ਦੀ ਲੰਘਣ ਵੇਲੇ ਇਹਨੂੰ ਟਪਾ ਸਕਦੇ ਹੋ, ਨਹੀਂ ਟਪਾ ਸਕਦੇ, ਉਹ ਵੀਡੀਓ ਦਾ ਇੰਤਜ਼ਾਰ ਕਰਿਓ, ਛੇਤੀ ਉਹ ਵੀ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਵਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਓਕੇ ਸਰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।